ਇਹ ਦਸਵਾਂ ਸਤਿਗੁਰ ਬਾਜਾਂ ਵਾਲਾ, ਜਿਨੇ ਸਾਜਿਆ ਪੰਥ ਨਿਰਾਲਾ। ਗਊ ਗਰੀਬ ਦਾ ਜੋ ਰਖਵਾਲਾ, ਭੇਟਾ ਸੀਸ ਤਾਰਦਾ। ਸਾਜਿਆ ਪੰਥ ਨਿਆਰਾ ਬਾਜਾਂ ਵਾਲੇ ਨੇ, ਜਿਹੜਾ ਨਹੀਂ ਕਦੇ ਵੀ ਹਾਰਦਾ।
ਆਓ ਦੇ ਕੇ ਸੀਸ ਲਈ ਜਿਨ ਸ਼ਕਤੀ, ਮੰਨੀ ਰਹਿਤ ਗੁਰਾਂ ਦੀ ਸਖਤੀ। ਬਾਣੀ ਪੜਨੀ ਕਰਦਾ ਭਗਤੀ ਤੇ ਦਸਵੰਦ ਤਾਰਦਾ। ਸਾਜੇ ਪੰਥ ਨਿਆਰਾ ਬਾਜਾਂ ਵਾਲੇ ਨੇ, ਜਿਹੜਾ ਨਹੀਂ ਕਦੇ ਵੀ ਹਾਰਦਾ।
ਉਹ ਇਸ ਵੱਲ ਹਾਥੀ ਆਇਆ ਸ਼ਰਾਬੀ, ਚਾਹੁੰਦਾ ਕਿਲੇ ਚ ਕਰਾਂ ਖਰਾਬੀ। ਬਚਿੱਤਰ ਸਿੰਘ ਬਣ ਚੰਨ ਮਤਾਬੀ, ਨਾਗਣੀ ਸਿਰ ਵਿੱਚ ਮਾਰਦਾ। ਸਾਜਿਆ ਪੰਥ ਨਿਆਰਾ ਬਾਜਾਂ ਵਾਲੇ ਨੇ, ਜਿਹੜਾ ਨਹੀਂ ਕਿਤੇ ਉਹ ਵੀ ਹਾਰਦਾ।
ਆਓ ਸਰਸਾ ਕੰਡੇ ਜੌਰ ਵਿਖਾਉਂਦਾ ਹੋ, ਸਰਸਾ ਕੰਡੇ ਜੌਰ ਵਿਖਾਉਂਦਾ, ਲੜਦਾ ਦੁਸ਼ਟਾਂ ਨੂੰ ਝਟਕਾਉਂਦਾ। ਸੱਚੇ ਗੁਰ ਕਾ ਹੁਕਮ ਵਜਾਉਂਦਾ, ਉਛਲੀ ਸਰਸਾ ਤੈਰਦਾ। ਸਾਜਿਆ ਪੰਥ ਨਿਆਰਾ ਬਾਜਾਂ ਵਾਲੇ ਨੇ, ਜਿਹੜਾ ਨਹੀਂ ਕਦੇ ਵੀ ਹਾਰਦਾ।
ਓ ਡਟ ਗਿਆ ਜਾ ਚਮਕੌਰ ਮਦਾਨੇ, ਚਾਲੀ ਸਿੰਘ ਗੁਰਾਂ ਦੇ ਦਾਨੇ। ਦਿੱਤੇ ਲੜਕੇ ਬਦਲ ਜਮਾਨੇ, ਦਸ ਲੱਖ ਵੈਰੀ ਹਾਰਦਾ। ਸਾਜਿਆ ਪੰਥ ਨਿਆਰਾ ਬਾਜਾਂ ਵਾਲੇ ਨੇ, ਜਿਹੜਾ ਨਹੀਂ ਕਦੇ ਵੀ ਹਾਰਦਾ।
ਆ ਮੁਕਤੀ ਲਈ ਮੁਕਤਸਰ ਜਾ ਕੇ ਵਜੀਦੇ ਖਾਨ ਦੀ ਫੌਜ ਭਜਾ ਕੇ, ਲਿਖਿਆ ਵੇਦਾਵਾ ਪੜਵਾ ਕੇ। ਗੁਰ ਕਾ ਇਹ ਗੁਰ ਕਾ ਜੀ ਗੁਰ ਕਾ ਸ਼ੁਕਰ ਗੁਜ਼ਾਰ ਦਾ। ਸਾਜਿਆ ਪੰਥ ਨਿਆਰਾ ਬਾਜਾਂ ਵਾਲੇ ਨੇ, ਜਿਹੜਾ ਨਹੀਂ ਕਦੇ ਵੀ ਹਾਰਦਾ।
ਓ ਇਸ ਦੇ ਰਾਹ ਚ ਰੰਬੀਆਂ ਯਾਰੇ, ਕੱਟਣ ਬੰਦ ਬੰਦ ਹਥਿਆਰੇ। ਲੱਥੇ ਸੀਸ ਸਿੰਘ ਨਾ ਹਾਰੇ, ਦੁਸ਼ਮਣ ਰਿਆ ਪੁਕਾਰਦਾ। ਸਾਜਿਆ ਪੰਥ ਨਿਆਰਾ ਬਾਜਾਂ ਵਾਲੇ ਨੇ, ਜਿਹੜਾ ਨਹੀਂ ਕਿਤੇ ਉਹ ਵੀ ਹਾਰਦਾ।
ਆ ਮੱਸੇ ਰੰਗੜ ਨੂੰ ਝਟਕਾਉਂਦਾ, ਜਨਰਲ ਡਾਇਰ ਨੂੰ ਮੌਤ ਵਿਖਾਉਂਦਾ। ਇੰਦਰਾ ਗਾਂਧੀ ਪਾਰ ਬੁਲਾਉਂਦਾ, ਅਰਜਨ ਲੱਪ ਮਾਕਨ ਮਾਰਦਾ। ਸਾਜੇ ਪੰਥ ਨਿਆਰਾ ਬਾਜਾਂ ਵਾਲੇ ਨੇ, ਜਿਹੜਾ ਨਹੀਂ ਕਦੇ ਵੀ ਹਾਰਦਾ।